ਜੇ ਕਿਸੇ ਭਰਾ ਦਾ ਸਵਾਲ ਹੈ ਤਾਂ ਮੈਨੂੰ ਦੱਸੋ।
ਅਰੋੜਾ ਸਾਹਿਬ, ਸਭ ਤੋਂ ਵੱਡੀ ਇੱਕ ਜਿਹੜਾ ਐਨਵਾਇਰਮੈਂਟ ਹੁੰਦਾ ਹੈ ਕਿਸੇ ਵੀ ਇੰਡਸਟਰੀਅਲਿਸਟ ਲਈ, ਉਹਦਾ ਲਾਅ ਐਂਡ ਆਰਡਰ। ਸੋ Punjab ਦੇ ਵਿੱਚ ਜਿਹੜੀ ਮੌਜੂਦਾ ਸਥਿਤੀ ਹੈ, ਜਿਹੜੀ ਰੈਂਸਮ ਕਾਲਸ ਆਉਂਦੀਆਂ ਨੇ ਇੰਡਸਟਰੀਅਲਿਸਟ ਨੂੰ, ਹੋਰ ਹੈ, ਬੜਾ ਡਰ ਦਾ ਮਾਹੌਲ ਹੈ। ਇਸ ਐਨਵਾਇਰਮੈਂਟ ਦੇ ਵਿੱਚ ਤੁਹਾਡੀ ਜਿਹੜੀ ਇਨਵੈਸਟਮੈਂਟ Punjab ਦੇ ਵਿੱਚ ਕਿੱਥੋਂ ਆਊ? ਕੌਣ ਇੱਥੇ ਜਿਹੜਾ ਸ਼ਾਮ ਨੂੰ ਜਿਹੜੀਆਂ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਵਿਗੜ ਜਾਂਦੀ ਹੈ, ਹੋਰ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਿਹੜੀਆਂ ਕਾਲਸ ਆਉਂਦੀਆਂ, ਮੈਂ ਇਹੀ ਰਿਕੁਐਸਟ ਕਰੂੰਗਾ ਕਿ ਇਹਨਾਂ ਤੋਂ ਡਰਨਾ ਨਹੀਂ ਚਾਹੀਦਾ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਐਨਫੋਰਸਮੈਂਟ ਅਥਾਰਟੀਜ਼ ਹੈ, ਪੁਲਿਸ ਹੈ, ਹੋਮ ਡਿਪਾਰਟਮੈਂਟ ਹੈ, ਉਹਨਾਂ ਨੂੰ ਉਸੇ ਵੇਲੇ ਦੱਸਿਆ ਜਾਵੇ। ਇਹ ਕਈ ਹੁਣ ਜਿਹੜੇ ਬਦਮਾਸ਼ ਹੈ, easy way of making money ਹੈ, we should take them head on ਔਰ ਸਾਡੀ ਸਰਕਾਰ ਲਾਅ ਐਂਡ ਆਰਡਰ ਬਿਲਕੁਲ ਖਰਾਬ ਨਹੀਂ ਹੋਣ ਦੇਗੀ। ਇੱਕ ਤੁਸੀਂ ਐਨਵਾਇਰਮੈਂਟ ਇਸ਼ੂ ਕਿਹਾ, ਐਨਵਾਇਰਮੈਂਟ ਮਤਲਬ ਤੁਸੀਂ ਪੋਲਿਊਸ਼ਨ ਦਾ ਕਹਿ ਰਹੇ ਹੋ ਕਿ ਐਸੇ ਐਨਵਾਇਰਮੈਂਟ ਦੀ ਗੱਲ ਕਰ ਰਹੇ ਹੋ?
Social environment, sense of security.
ਅੱਛਾ, ਇੱਕ ਮੈਂ ਤੁਹਾਨੂੰ ਹੋਰ ਦੱਸਾਂ।
ਹਾਂਜੀ।
ਅੱਧੇ ਨਾਲੋਂ ਵੱਧ ਲਾਅ ਐਂਡ ਆਰਡਰ ਦੀਆਂ ਪ੍ਰੋਬਲਮ ਨਸ਼ੇ ਨਾਲ ਜੁੜੀਆਂ, ਜਿਹੜੀਆਂ ਇਹ ਲੁੱਟ ਖੋਹ ਹੁੰਦੀ ਹੈ। ਨਸ਼ੇ ਤੇ ਅਸੀਂ ਇੰਨੀ ਸਖਤੀ ਕੀਤੀ ਹੈ, ਆਲਰੇਡੀ ਇਹਦਾ ਅਸਰ ਹੋ ਰਿਹਾ, ਇਹਦੇ ਨਾਲ ਲਾਅ ਐਂਡ ਆਰਡਰ ਬੈਟਰ ਹੋ ਰਿਹਾ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਨ ਰਾਤ ਮੋਨੀਟਰ ਕਰ ਰਹੇ ਆ ਕਿ ਜਿਹੜੀ ਇਹ ਮੁਹਿੰਮ ਹੈ ਨਸ਼ਿਆਂ ਦੀ, ਉਹ ਕਿਸ ਤਰ੍ਹਾਂ ਚੱਲ ਰਹੀ ਹੈ। ਆਪ ਮੋਨੀਟਰ ਕਰਦੇ ਆ ਔਰ ਉਹ ਬੜੀ ਸਕਸੈਸਫੁਲ ਜਾ ਰਹੀ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਨਾ, ਜਿੰਨਾ ਜਿੰਨਾ ਡਰੱਗਸ ਕੰਟਰੋਲ 'ਚ ਹੋਏਗਾ, ਉਨਾ ਉਨਾ ਲਾਅ ਐਂਡ ਆਰਡਰ ਬੈਟਰ ਹੋਏਗਾ। ਜਿਹੜੇ ਬੱਚੇ ਨਸ਼ਾ ਕਰਦੇ ਆ, ਜਦੋਂ ਅਸੀਂ ਉਹਨਾਂ ਦਾ ਨਸ਼ਾ ਛੁਡਾਉਂਦੇ ਆ, ਉਹਨਾਂ ਨੂੰ ਸੈਂਟਰਾਂ 'ਚ ਭੇਜਦੇ ਆ, ਉਹ ਆਪ ਕਹਿੰਦੇ ਕਿ ਸਾਡਾ ਰੋਜ਼ ਦਾ ਤਿੰਨ ਤੋਂ ਪੰਜ ਹਜ਼ਾਰ ਰੁਪਇਆ ਨਸ਼ਿਆਂ ਤੇ ਖਰਚਾ। ਹੁਣ ਦੇਖੋ, ਉਹ ਕਿੱਥੋਂ ਪੈਸੇ ਆਣੇ? ਜੇ ਮਾਂ ਪਿਓ ਕੋਈ ਦੇ ਵੀ ਸਕਦੇ ਹੋਣਗੇ, ਉਹ ਨਸ਼ਿਆਂ ਲਈ ਨਹੀਂ ਦੇਣਗੇ। ਉਹਨਾਂ ਨੇ ਲੁੱਟ ਖੋਹ ਹੀ ਕਰਨੀ ਹੈ। ਕਿਸੇ ਦੀ ਚੇਨ ਲੁੱਟ ਲਈ, ਕਿਸੇ ਦਾ ਮੋਟਰਸਾਈਕਲ ਚੁੱਕ ਲਿਆ, ਕਿਸੇ ਦੀ ਬੈਟਰੀ ਕੱਢ ਲਈ, ਕਿਸੇ ਦੇ ਟਾਇਰ ਕੱਢ ਲਏ। ਉਹ ਕਹਿੰਦੇ ਨਾ, ਨਸ਼ਿਆਂ ਦੀ ਆਦਤ ਇਹੋ ਜਿਹੀ ਹੈ, ਬੈਗ ਬੋਰੋ ਔਰ ਸਟੀਲ, ਨਸ਼ਾ ਚਾਹੀਦਾ ਹੀ ਚਾਹੀਦਾ।
ਪਰ ਜਿਹੜੇ ਜਿਹੜੇ ਗੈਂਗਸਟਰ ਨੇ, ਵੱਡਾ ਪੈਸਾ ਬਾਹਰੋਂ ਰੈਂਸਮ ਕਾਲ ਆਉਂਦੀ ਆ ਉਹ।
ਮੈਂ ਇਹੀ ਤੁਹਾਨੂੰ ਪਹਿਲਾਂ ਗੈਂਗਸਟਰ ਦਾ ਹੀ ਜਵਾਬ ਦਿੱਤਾ ਤੁਹਾਨੂੰ ਕਿ ਜੇ ਇਹ ਰੈਂਸਮ ਕਾਲਸ ਆਉਂਦੀਆਂ, ਉਸੇ ਵੇਲੇ ਰਿਪੋਰਟ ਕਰੋ।
ਜੀ।
ਆਲਰੇਡੀ ਤੁਸੀਂ ਪਿੱਛੇ ਦੇਖਿਆ ਹੋਣਾ, ਅਸੀਂ ਕਾਫੀ ਸਖਤੀ ਕੀਤੀ ਹੈ, ਕਈਆਂ ਨੂੰ ਮ, ਮਤਲਬ ਕਿ ਅਰੈਸਟ ਵੀ ਕੀਤਾ ਹੈ ਤੇ ਜੇ ਕਈ ਐਨਕਾਊਂਟਰ ਵੀ ਹੋਏ ਆ। ਸੋ ਅਸੀਂ ਪੂਰੀ ਸਖਤੀ ਕਰ ਰਹੇ ਹਾਂ ਔਰ ਅੱਗੇ ਹੋਰ।
My second my second question ਜੀ।
ਹਾਂਜੀ। ਨਹੀਂ, ਹਾਂਜੀ ਹਾਂਜੀ
ਆਪਾਂ ਨਵੀਂ ਇੰਡਸਟਰੀ ਗੱਲ ਕਰ ਰਹੇ ਹਾਂ, ਬਟ ਇੱਥੇ ਚਾਰ ਸੌ ਕਿੱਲੇ ਵਿੱਚ ਗਰੋਥ ਸੈਂਟਰ ਲੱਗਿਆ ਜੀ। ਉੱਥੇ ਕਰਕੇ ਹੋਵੇ ਕੋਈ ਜਾ ਕੇ ਕਿਉਂ ਕਿੰਨਾ ਮੁਨਾਫਾ ਲੱਗੇ।
ਉੱਥੋਂ ਹੀ ਆ ਰਹੇ, ਉੱਥੋਂ ਹੀ ਆ ਰਹੇ।
ਅਸੀਂ ਉੱਥੋਂ ਹੀ ਆ ਰਹੇ ਹਾਂ ਜੀ। ਉੱਥੇ ਦੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲੇ, ਉਹਨਾਂ ਦੇ ਜਿਹੜੇ ਇਸ਼ੂ ਸੀ ਉਹ ਵੀ ਅਸੀਂ ਰਿਜ਼ੋਲਵ ਕਰ ਰਹੇ ਹੈਗੇ ਆ।
ਜੀ।
ਉਸ ਤੋਂ ਬਾਅਦ ਅਸੀਂ ਅਫਸਰਾਂ ਨਾਲ ਮੀਟਿੰਗ ਕੀਤੀ, ਫਿਰ ਤੁਹਾਡੇ ਕੋਲ ਆ ਰਹੇ ਹਾਂ। ਅਸੀਂ ਐਸੇ ਲਈ ਇੱਕ ਇੱਕ ਜ਼ਿਲ੍ਹੇ 'ਚ ਜਾ ਰਹੇ ਹਾਂ, ਸਾਰੇ ਇੰਡਸਟਰੀਲਿਸਟਾਂ ਦੀ ਸੁਣ ਰਹੇ ਹਾਂ। ਕੋਈ ਵੀ ਪ੍ਰੋਬਲਮ ਹੋਵੇ, ਅਸੀਂ ਉਹਨੂੰ ਰਿਜ਼ੋਲਵ ਕਰਦੇ ਹਾਂ। ਓਵਰਆਲ ਉਹ ਫੋਕਲ ਪੁਆਇੰਟ ਤੋਂ ਖੁਸ਼ ਹੈ, ਬਟ ਉਹਦਾ ਕੋਈ ਇਨਫਰਾਸਟ੍ਰਕਚਰ ਹੈ, ਕੋਈ ਕੁਛ ਹੈ, ਉਸੇ ਕਰਕੇ ਮੈਂ ਤੁਹਾਨੂੰ ਦੱਸਿਆ ਅੱਜ ਵੀ ਅਸੀਂ ਅੱਜ ਵੀ ਟੈਂਡਰ ਲੱਗੇ ਆ ਔਰ ਅਸੀਂ ਅੱਗੇ ਵੀ ਉਹਨਾਂ ਦੇ ਇਸ਼ੂ ਸਾਰੇ ਸੁਣਨਗੇ।
ਟੈਂਡਰ ਵੀ ਲੱਗੇ।
ਔਰ ਉਹਨਾਂ ਨੇ ਸਾਨੂੰ ਮਤਲਬ ਕਿ ਖੁਸ਼ੀ ਜਤਾਈ ਹੈ ਕਿ ਅਸੀਂ ਆ ਰਹੇ ਹਾਂ, ਅਸੀਂ ਉਹਨਾਂ ਦੀ ਗੱਲ ਸੁਣ ਰਹੇ ਹਾਂ ਔਰ ਅੱਗੇ ਨਾਲੋਂ ਬੈਟਰ ਵੀ ਹੈ, ਕਿਉਂਕਿ ਸਾਡੇ ਤੋਂ ਪਹਿਲਾਂ ਸਾਡੀ ਇੱਕ ਪੀਡੀਸੀ ਦੀ ਟੀਮ ਆਈ ਸੀ ਇੱਥੇ, ਵੈਭਵ ਜੀ ਬੈਠੇ ਵੀ ਆ ਉਸ ਟੀਮ ਤੋਂ। ਪਿਛਲੀ ਵਾਰੀ ਉਹ ਉਹਨਾਂ ਨੇ ਦੇਖਿਆ ਕਿ ਕੋਈ ਦੀਵਾਰ ਹੋਣ ਵਾਲੀ ਹੈ, ਹੋਰ ਚੀਜ਼ਾਂ ਹੋਣ ਵਾਲੀਆਂ, ਉਹਦਾ ਹੀ ਟੈਂਡਰ ਅੱਜ ਲੱਗਿਆ। ਇਸ ਤਰ੍ਹਾਂ ਅਸੀਂ ਲਗਾਤਾਰ ਆਉਂਦੇ ਰਵਾਂਗੇ ਔਰ ਹਰ ਇੰਡਸਟਰੀਲਿਸਟ ਭਰਾ ਦੀ ਗੱਲ ਸੁਣ ਕੇ ਅਸੀਂ ਉਹਨਾਂ ਦੇ ਇਸ਼ੂ ਦੂਰ। ਹਾਂਜੀ,
ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਹਰ ਜ਼ਿਲ੍ਹਿਆਂ ਦੇ ਵਿੱਚ ਇੰਡਸਟਰੀਲਿਸਟ ਨੂੰ ਮਿਲੇ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ, ਕਿਉਂਕਿ ਹਰੇਕ ਜ਼ਿਲ੍ਹੇ ਦੀਆਂ ਅਲੱਗ-ਅਲੱਗ ਸਮੱਸਿਆਵਾਂ ਨੇ ਇੰਡਸਟਰੀਲਿਸਟਾਂ ਦੀਆਂ। ਤੁਸੀਂ ਇਹ ਬਠਿੰਡਾ 'ਚ ਮਿਲੇ ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੇ ਦੱਸੀਆਂ, ਜਿਹੜੀਆਂ ਲੱਗਦੀਆਂ ਕਿ ਇਸ ਲੰਮੇ ਸਮੇਂ ਤੋਂ ਨਹੀਂ ਹੋਈਆਂ?
ਬੜਾ ਤੁਹਾਡਾ ਚੰਗਾ ਸਵਾਲ ਹੈ। ਮੈਂ ਆਲਰੇਡੀ ਇਹ ਗੱਲ ਪਹਿਲਾਂ ਕਰਕੇ ਹਟਿਆ ਕਿ ਮੈਂ ਹੈਰਾਨ ਹੋ ਗਿਆ, Punjab ਸੂਬਾ ਸਾਡਾ ਹੈਗਾ, ਹਰ ਜ਼ਿਲ੍ਹੇ ਦੀਆਂ ਆਪਣੀਆਂ ਪ੍ਰੋਬਲਮ, ਬਿਲਕੁਲ ਠੀਕ ਕਿਹਾ ਤੁਸੀਂ। ਔਰ ਐਸੇ ਹਰ ਜ਼ਿਲ੍ਹੇ ਦੀ ਅਸੀਂ ਹਰ ਪ੍ਰੋਬਲਮ ਸਮਝ ਕੇ ਉਹਦੀ ਲਿਸਟ ਬਣਾ ਰਹੇ ਹਾਂ ਔਰ ਉਹਨੂੰ ਰਿਜ਼ੋਲਵ ਕਰਾਂਗੇ। ਪਰ ਤੁਸੀਂ ਕਿਹਾ ਕਾਮਨ ਪ੍ਰੋਬਲਮਾਂ ਕਿਹੜੀਆਂ? ਕਾਮਨ ਪ੍ਰੋਬਲਮਾਂ ਜਿਹੜੀਆਂ ਇੰਡਸਟਰੀ ਦੀਆਂ ਹੈਗੀਆਂ, ਉਹ ਮੇਨਲੀ ਇੱਕ ਤਾਂ ਪੋਲਿਊਸ਼ਨ ਰਿਲੇਟਡ ਹੁੰਦੀਆਂ ਜੀ, ਕਿ ਸਾਨੂੰ ਤੰਗ ਕਰਦੇ ਜਾਂ ਕੁਛ ਹੈ। ਉਹਨਾਂ ਨੂੰ ਸਮਝਾਈਦਾ ਕਿ ਉਹ ਸਾਡੇ ਹੱਥ 'ਚ ਨਹੀਂ। ਉਹ ਜਿੰਨੇ ਲਾਅ ਬਣਦੇ ਉਹ ਸੈਂਟਰਲ ਗਵਰਨਮੈਂਟ ਬਣਾਉਂਦੀ, ਇਨਵਾਇਰਨਮੈਂਟ ਦੀ ਜਿਹੜੀ ਸੈਂਟਰ ਮਿਨਿਸਟਰੀ ਹੈ ਜਾਂ ਸੀਪੀਸੀਬੀ ਹੈ, ਉਹ ਬਣਾਉਂਦੇ ਆ। ਅਸੀਂ ਪੋਲਿਊਸ਼ਨ ਬੋਰਡ ਸਿਰਫ ਉਹਨੂੰ ਲਾਗੂ ਕਰਦੀ ਹੈ। Let us ਸੇ ਇੱਕ ਵਾਟਰ ਦਾ ਇੱਕ ਕੋਈ ਪੈਰਾਮੀਟਰ ਹੈ ਬੀਓਡੀ, ਉਹਨਾਂ ਨੇ ਕਿਹਾ ਜੀ ਤੀਹ ਤੱਕ ਲਾਓ। ਅਸੀਂ ਤੀਹ ਦਾ ਪੈਂਤੀ ਨਹੀਂ ਕਰ ਸਕਦੇ, ਵੀਹ ਦਾ ਕਰ ਸਕਦੇ ਹਾਂ, ਹੋਰ ਸਖਤ ਕਰ ਸਕਦੇ ਹਾਂ। ਫਾਇਰ ਨੋਰਮਸ ਹੈ, ਫਾਇਰ ਨੋਰਮਸ ਸੈਂਟਰਲ ਗਵਰਨਮੈਂਟ ਦੇ ਬਣੇ, ਅਸੀਂ ਉਹਨਾਂ ਨੂੰ ਸਖਤ ਕਰ ਸਕਦੇ ਹਾਂ, ਆਪਣੀ ਸਟੇਟ 'ਚ ਰਿਲੈਕਸ ਨਹੀਂ ਕਰ ਸਕਦੇ। ਬਾਕੀ ਕੁਝ ਬਿਜਲੀ ਦੇ ਇਸ਼ੂ ਹੈਗੇ ਆ। ਉਹ ਹੁਣ ਬਿਜਲੀ ਦੀ ਜਦੋਂ ਮੈਨੂੰ ਬਿਜਲੀ ਦੀ ਮਿਨਿਸਟਰੀ ਦਿੱਤੀ, ਮੇਰੇ ਤੇ ਭਰੋਸਾ ਜਤਾਇਆ ਮਾਨਯੋਗ ਮੁੱਖ ਮੰਤਰੀ ਜੀ ਨੇ, ਤੇ ਜਦੋਂ ਮੈਂ ਗਿਆ ਉਦੋਂ ਇੱਕ ਦਿਨ ਪਹਿਲਾਂ ਹੀ ਮਿਲੀ ਸੀ ਅੰਮ੍ਰਿਤਸਰ ਤੋਂ, ਤਾਂ ਬਿਜਲੀ ਦੇ ਵੀ ਕੁਝ ਇਸ਼ੂਜ਼ ਹੈਗੇ, ਉਹ ਮੈਂ ਅਲੱਗ ਮੀਟਿੰਗਸ ਕਰ ਰਿਹਾ, ਉਹਨਾਂ ਨੂੰ ਮੈਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਿਹਾ। ਬਿਜਲੀ ਦੀ ਕਮੀ ਕੋਈ ਨਹੀਂ ਸਟੇਟ ਵਿੱਚ, ਸਾਡੇ ਕੋਲ ਬਹੁਤ ਬਿਜਲੀ ਹੈ, ਪਰ ਟਰਾਂਸਮਿਸ਼ਨ ਦੀਆਂ ਕੁਝ ਪ੍ਰੋਬਲਮਸ ਆ, ਉਹਦੇ ਤੇ ਅਸੀਂ ਕਾਫੀ ਇਨਵੈਸਟ ਕਰ ਰਹੇ ਹਾਂ। ਕੁਝ ਸਟਾਫ ਦੀ ਪ੍ਰੋਬਲਮ ਹੈ, ਉਹਦੀ ਵੀ ਅਸੀਂ ਭਰਤੀ ਚਾਲੂ ਕਰਤੀ ਹੈ। ਬਾਈ ਸੌ ਦੇ ਕਰੀਬ ਅਸੀਂ ਅਗਲੇ ਹਫਤੇ ਦਸ ਦਿਨਾਂ 'ਚ ਹੀ ਭਰਤੀਆਂ ਕਰ ਰਹੇ ਹਾਂ ਬਿਜਲੀ ਡਿਪਾਰਟਮੈਂਟ, ਔਰ ਸਬਸਟੈਂਸ਼ੀਅਲ ਪੈਸੇ ਅਸੀਂ ਖਰਚਣ ਜਾ ਰਹੇ ਹਾਂ ਤਾਂ ਕਿ ਕੋਈ ਵੀ ਇਹ ਜਿਹੜਾ ਸ਼ਟਡਾਊਨ ਹੁੰਦੇ ਆ, ਇਹ ਘੱਟੋ ਘੱਟ ਘਟਣ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅਕਤੂਬਰ ਦੇ ਪਹਿਲੇ ਹਫ਼ਤੇ 'ਚ ਇਹ ਸਾਰੀਆਂ ਅਨਾਉਂਸਮੈਂਟਾਂ ਤੁਹਾਨੂੰ ਦੱਸ ਦਵਾਂਗਾ।
ਅੱਛਾ, ਇੱਕ ਜੀ ਤੁਹਾਡਾ ਬਿਜਲੀ ਮਹਿਕਮੇ ਨਾਲ ਰਿਲੇਟਡ ਹੈ। ਜੇ ਕਿਸੇ ਨੇ ਆਪਦਾ ਲੋਡ ਵਧਾਉਣਾ ਹੈ, ਤੁਹਾਡੇ ਪੋਰਟਲ ਤੇ ਜਾਂਦੇ ਤੇ ਲੋਡ ਵਧਾਉਣ ਦੀ ਆਪਸ਼ਨ ਨਹੀਂ ਹੈ। ਇਹ ਬਹੁਤ ਵੱਡੀ ਜੇ ਇੰਡਸਟਰੀਅਲ ਦਾ ਹੈਗਾ ਤੇ ਲੋਡ ਵਧਾਉਣਾ ਉਹਨੇ ਕਿ ਅਪਗ੍ਰੇਡ ਕਰਨੀ ਹੈ ਆਪਦੀ ਫੈਕਟਰੀ ਜਾਂ ਇੰਡਸਟਰੀ ਨੂੰ, ਉਹਦਾ ਲੋਡ ਵਧਾਉਣ ਦੀ ਆਪਸ਼ਨ ਨਹੀਂ ਹੈ। ਨੰਬਰ ਇੱਕ, ਇੱਕ ਕੁਐਸਚਨ। ਨੰਬਰ ਦੋ, ਜਿਹੜੇ ਇੱਟਾਂ ਦੇ ਭੱਠੇ ਨੇ ਜੀ, ਪਿਛਲੇ ਤਿੰਨ ਸਾਲਾਂ 'ਚ ਚਾਲੀ ਪਰਸੈਂਟ ਭੱਠੇ Punjab ਦੇ ਬੰਦ ਹੋ ਗਏ ਆ। ਉਹਦੇ ਬਾਰੇ ਤੁਸੀਂ ਕੀ ਜਿਹੜਾ ਹੈਗਾ, ਉਹ ਵੀ ਇੱਕ ਇੰਡਸਟਰੀ ਹੈ ਕਿਉਂਕਿ ਉੱਥੋਂ ਸਾਰੀ ਕੰਸਟਰਕਸ਼ਨ ਚੱਲਣੀ ਹੈ, ਹੋਰ ਜਿਹੜਾ ਬੇਸ ਆ ਉਹ ਇੱਕ ਤਰ੍ਹਾਂ ਨਾਲ।
ਦੇਖੋ, ਮੈਨੂੰ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ। ਮੈਂ ਚਾਹੇ ਹਾਊਸਿੰਗ ਡਿਪਾਰਟਮੈਂਟ ਤੋਂ, ਪਰ ਆਪਾਂ ਕੰਸਟਰਕਸ਼ਨ ਦੀ ਵੀ ਇੱਕ ਕਮੇਟੀ ਨਾਲ ਬਣਾਈ ਹੈ, ਰੀਅਲ ਐਸਟੇਟ ਰਿਲੇਟਡ ਹੈਗੀ ਹੈ, ਕਿ ਸਾਨੂੰ ਜੀ ਕੋਈ ਇੱਟਾਂ ਦੀ ਸ਼ਾਰਟੇਜ ਹੈ। ਸਾਨੂੰ ਕੋਈ ਨਹੀਂ, ਉਹ ਠੀਕ ਹੈ, ਕੋਈ ਹੋਰ ਰੀਜ਼ਨ ਹੋਣੇ, ਪਰ ਇਹ ਨਹੀਂ ਕਿ ਆਪਾਂ ਇਹ ਕਹੀਏ ਜੀ ਕਿ ਉਹ ਇਸ ਲਈ ਕੋਈ ਡਿਮਾਂਡ ਐਂਡ ਸਪਲਾਈ ਦਾ ਹੋਏਗਾ ਜਾਂ ਮੋਰ ਐਫੀਸ਼ੀਐਂਟ ਭੱਠੇ ਚੱਲ ਰਹੇ, ਇੱਕ ਕੋਈ ਨਵੇਂ ਤਰ੍ਹਾਂ ਦੀਆਂ ਇੱਟਾਂ ਬਣਨ ਲੱਗ ਪਈਆਂ ਇਹਦੇ ਤੋਂ, ਐਸ਼ ਤੋਂ, ਉਹਦਾ ਕੋਈ ਰੀਜ਼ਨ ਹੋਏਗਾ।
ਪਰ ਚਾਲੀ ਪਰਸੈਂਟ ਭੱਠੇ ਬੰਦ ਹੋ ਗਏ।
ਬਟ ਕੋਈ ਸਾਡੇ ਵੱਲੋਂ ਕੋਈ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲ ਰਹੀ ਸਰਕਾਰ ਵੱਲੋਂ, ਕੋਈ ਇਹੋ ਜਿਹਾ। ਦੇਖੋ, ਟੈਕਨੋਲੋਜੀ ਚੇਂਜ ਹੁੰਦੀ ਰਹਿੰਦੀ। ਹੁਣ ਮੈਂ ਜਲੰਧਰ ਗਿਆ, ਉਹ ਕਹਿੰਦੇ ਜੀ ਰਬੜ ਦੀ ਚੱਪਲਾਂ ਦੀ ਬੜੀਆਂ ਫੈਕਟਰੀਆਂ ਬੰਦ ਹੋ ਗਈਆਂ, ਤਿੰਨ ਸੌ ਫੈਕਟਰੀ ਸੀ, ਸੱਤਰ ਰਹਿ ਗਈ। ਹੁਣ ਤੁਸੀਂ ਮੈਨੂੰ ਦੱਸੋ, ਰਬੜ ਦੀ ਚੱਪਲ ਪਾਉਂਦਾ ਕੌਣ? ਹਰ ਬੰਦੇ ਨੇ ਤਾਂ ਕੱਪੜੇ ਦੇ ਜੁੱਤੇ ਪਾਏ ਹੋਏ। ਲੈਦਰ ਕਹਿੰਦੇ ਘਟ ਗਿਆ, ਕਿਉਂ? ਲੈਦਰ ਦੇ ਜੁੱਤੇ ਬਹੁਤ ਘਟ ਗਿਆ। ਅਗਲੀ ਸੀਟ ਤੇ ਬੈਠੇ ਆ, ਮੈਨੂੰ ਇੱਕ ਦਿਖਾ ਦਿਓ ਲੈਦਰ ਦਾ ਕਿਸੇ ਨੇ ਪਾਇਆ, ਮੈਂ ਆਪ ਤੋਂ ਦੂਜੇ ਪਾਏ। ਸੋ ਟਾਈਮ ਦੇ ਨਾਲ ਬਦਲਣਾ ਪਊਗਾ, ਜਿਹੜਾ ਬਦਲ ਜੂਗਾ ਉਹਦੀ ਇੰਡਸਟਰੀ ਚੱਲੀ ਜਾਊਗੀ। ਸਪਿਨਿੰਗ ਹੈ, ਆਪਾਂ ਨੂੰ ਧਾਗੇ ਦਾ ਧਾਗਾ ਲੱਗਦਾ। ਸਪਿਨਿੰਗ ਵਾਲੇ ਮੈਨੂੰ ਆ ਕੇ ਮਿਲਦੇ, ਉਹ ਕਹਿੰਦੇ ਜੀ ਮਾਡਰਨਾਈਜੇਸ਼ਨ ਤੇ ਸਭ ਤੋਂ ਵੱਧ ਸਾਡਾ ਪੈਸਾ ਲੱਗਦਾ, ਸਾਨੂੰ ਉਹਦੇ ਤੇ ਵੀ ਇਨਸੈਂਟਿਵ। ਸੋ ਮਾਡਰਨਾਈਜੇਸ਼ਨ ਕਰਨੀ ਪਊਗੀ। ਦੁਨੀਆ ਬੜੀ ਤੇਜ਼ ਤੇਜ਼ੀ ਨਾਲ ਬਦਲ ਰਹੀ ਹੈ, ਤੁਹਾਨੂੰ ਆਪਣੇ ਪ੍ਰੋਡਕਟ ਮਿਕਸ ਬਦਲਣੇ ਪੈਣੇ ਆ ਔਰ ਇਹ ਇੰਡਸਟਰੀ ਚੱਲੇਗੀ। ਕੋਈ ਸਾਡੇ ਵੱਲੋਂ ਕਿਸੇ ਨੂੰ ਵੀ ਕੋਈ ਇਹ ਨਹੀਂ ਕਿ ਸਾਡੇ ਕਰਕੇ ਕੋਈ ਇੰਡਸਟਰੀ ਬੰਦ ਹੋ ਰਹੀ। ਅਸੀਂ ਤਾਂ ਕਹਿੰਦੇ ਆ ਇੰਡਸਟਰੀ ਵੱਧ ਤੋਂ ਵੱਧ ਲੱਗੇ।
ਅੱਛਾ ਸਰ, ਜਿਸ ਤਰ੍ਹਾਂ ਅਰੋੜਾ ਸਾਹਿਬ, ਜਿਸ ਤਰ੍ਹਾਂ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਬਾੜ੍ਹ ਆ ਰਹੀ ਹੈ, ਉਸ ਕਾਰਨ ਵਪਾਰ ਤੇ ਇੰਡਸਟਰੀ ਕਾਫੀ ਪ੍ਰਭਾਵਿਤ ਹੋਈ ਹੈ।
ਹਾਂਜੀ,
ਇਸ ਨੂੰ ਦੇਖਦੇ ਹੋਏ ਤੁਸੀਂ ਤੇ ਬਾੜ ਬਾੜਾ ਕਰਕੇ, ਬਰਸਾਤ ਕਰਕੇ,
ਕਿਹਦੇ ਕਰਕੇ? ਆ ਜਿਹੜੀ ਆ ਬਰਸਾਤਾਂ ਕਰਕੇ।
ਜ਼ਿਆਦਾਤਰ ਬਾਰਡਰ ਏਰੀਆ।
ਉਹਦੇ ਕਰਕੇ ਕੋਈ ਕੇਂਦਰ ਸਰਕਾਰ ਤੋਂ ਕੋਈ ਪੈਕੇਜ ਜਾਂ ਕੋਈ ਤੁਹਾਡੇ ਮੁਲਾਜ਼ਮ?
ਉਹ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਅੱਜ ਵੀ ਟਰੈਵਲ ਕਰ ਰਹੇ ਆ, ਗੁਰਦਾਸਪੁਰ, ਪਠਾਨਕੋਟ ਗਏ ਆ। ਸਾਡੇ ਸਾਰੇ ਮਿਨਿਸਟਰ ਸਾਹਿਬਾਨ ਹਰ ਜਗ੍ਹਾ ਜਾ ਰਹੇ ਆ। ਪੂਰਾ ਧਿਆਨ ਰੱਖਾਂਗੇ, ਜਿੱਥੇ ਜੋ ਜ਼ਰੂਰਤ ਹੋਏਗੀ ਸਟੇਟ ਵੱਲੋਂ ਪੂਰਾ ਪੂਰੀ ਹੈਲਪ ਮਿਲੇਗੀ ਔਰ ਜਿੱਥੇ ਮਾਲੀ ਨੁਕਸਾਨ ਹੋਏਗਾ, ਜੋ ਵੱਧ ਤੋਂ ਵੱਧ ਅਸੀਂ ਦੇ ਸਕਾਂਗੇ ਦੇਵਾਂਗੇ।
ਇਮੀਡੀਏਟ ਰਿਲੀਫ ਕੀ ਦਿੱਤੀ ਹੈ ਜੀ?
ਬਹੁਤ ਸ਼ੁਕਰੀਆ, thank you ਜੀ।
ਇਮੀਡੀਏਟ ਇਮੀਡੀਏਟ ਰਿਲੀਫ ਦੀ ਇਹ ਸਵਾਲ ਬੜਾ ਵੱਡਾ ਜੀ, ਇਮੀਡੀਏਟ ਰਿਲੀਫ ਦਾ।
सर, एक सवाल दिल्ली में सौरभ भारद्वाज के घर ईडी की रेड, ईडी की रेड होने के बाद लगातार सवाल उठ रहे हैं सर।